ਪਲੇਅਰਾਂ ਨੂੰ ਸਨਮਾਨਿਤ ਕੀਤਾ ਜਾਵੇ ਤਾਂ ਕਿ ਆਪਣੇ ਬੱਚੇ ਹੁੰਦੇ ਆ ਮੇਲੇ 'ਚ, ਉਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ ਵੀ ਇਹ ਪਲੇਅਰ ਇੱਦਾਂ ਓਲੰਪਿਕ ਖੇਡ ਕੇ ਆਇਆ, ਬ੍ਰਾਊਨਜ਼ ਮੈਡਲ ਲੈ ਕੇ ਆਇਆ। ਹੁਣ ਜਿੱਦਾਂ ਹਾਕੀ ਦੀ ਟੀਮ ਦੇ ਕਿੰਨੇ ਪਲੇਅਰ ਪੰਜਾਬੀ ਆ ਅਤੇ ਬ੍ਰਾਊਨਜ਼ ਮੈਡਲ ਲੈ ਕੇ ਆਏ, ਨਾਲੇ ਬੱਚਿਆਂ ਨੂੰ ਵੀ ਪਤਾ ਲੱਗੇ, ਬੱਚੇ ਵੀ ਉਤਸ਼ਾਹਿਤ ਹੋਣ, ਅੱਗੇ ਵਧਣ। ਸੋ ਆਪਣੀ ਤਾਂ ਛੋਟੀ ਜਿਹੀ ਅਪੀਲ ਹੀ ਆ, ਕਮੇਟੀਆਂ ਵਾਲਿਆਂ ਨੂੰ ਚਾਹੀਦਾ ਵਾ ਵੀ ਕੋਈ ਚੰਗਾ ਪ੍ਰਮੋਟ ਕਰੋ, ਇਹੋ ਜਿਹਾ ਗੰਦ ਪ੍ਰਮੋਟ ਨਾ ਕਰੋ। ਅਤੇ ਇਹਨਾਂ ਨੇ ਕੀ ਇਹਨਾਂ ਨੇ ਇਹੋ ਜਿਹਾ ਕੀਤਾ ਵਾ ਵੀ ਇਹਨਾਂ ਨੂੰ ਆਪਾਂ ਮੇਲਿਆਂ 'ਚ ਸੱਦ ਕੇ ਸਨਮਾਨਿਤ ਕਰਨ ਡਏ ਹਾਂ, ਕੋਈ ਚੱਜ ਦਾ ਕਰਮ। ਹਾਂਜੀ ਪੰਜਾਬੀਓ ਵੀ ਸਤਿ ਸ੍ਰੀ ਅਕਾਲ। ਅਤੇ ਇਹਨੂੰ ਤਾਂ ਜਾਣਦੇ ਹੋਣੇ ਤੁਸੀਂ ਅਤੇ ਇਹਨੂੰ ਵੀ। ਅਤੇ ਕੀ ਤੁਸੀਂ ਇਸ ਮੁੰਡੇ ਨੂੰ ਜਾਣਦੇ? ਨਹੀਂ, ਚਲੋ ਕੋਈ ਨਹੀਂ, ਦੱਸਦੇ ਹਾਂ ਤੁਹਾਨੂੰ। ਇਹ ਹੈਗਾ ਪ੍ਰਭਜੋਤ, ਇਹ ਹੈਗਾ ਮੁੰਡਾ ਪ੍ਰਭਜੋਤ ਅਤੇ ਇਹ ਆਇਆ ਐਤਕੀ ਓਲੰਪਿਕ ਖੇਡਾਂ 'ਚੋਂ air gun air gun shooting 'ਚੋਂ ਇਹ ਆਇਆ ਲੈ ਕੇ ਮੁੰਡਾ ਬ੍ਰੌਂਜ਼ ਮੈਡਲ। ਸੋਸ਼ਲ ਮੀਡੀਆ ਨੇ ਵੈਸੇ ਬਹੁਤ ਘੱਟ ਵਿਖਾਇਆ ਮੁੰਡਾ, ਕੋਈ ਕੋਈ ਚੈਨਲ ਹੀ ਆ ਜਿਨ੍ਹਾਂ ਨੇ ਵਿਖਾਇਆ। ਅਤੇ ਇਹਨਾਂ ਨੂੰ ਤਾਂ ਤੁਸੀਂ ਸਾਰਿਆਂ ਨੂੰ ਜਾਣਦੇ ਜੀ। ਅਤੇ ਬਾਕੀ ਇੰਡੀਆ ਟੀਮ, ਇੰਡੀਆ ਦੀ ਹਾਕੀ ਟੀਮ ਦੇ ਵਿੱਚ ਕਿੰਨੇ ਪੰਜਾਬੀ ਤੁਹਾਨੂੰ ਪਤਾ ਹੈ ਅਤੇ ਉਹਨਾਂ ਦੇ ਨਾਂ ਕੀ ਹੈ ਉਹ ਪਤਾ ਤੁਹਾਨੂੰ? ਦੂਜੀਆਂ ਵੀਡੀਓ 'ਤੇ ਆਪਾਂ ਬਹੁਤ ਵੇਖਦੇ ਹਾਂ, ਪਰ ਇਹ ਚੀਜ਼ ਦਾ ਪਤਾ ਵੀ ਆਪਣੇ ਕਿੰਨੇ ਪੰਜਾਬੀ ਹਾਕੀ ਟੀਮ 'ਚ ਅਤੇ ਕੀ ਨਾਂ ਉਹਨਾਂ ਦੇ? ਬਾਕੀ ਇਹੋ ਜਿਹੀਆਂ ਚੀਜ਼ਾਂ ਵੱਧ ਤੋਂ ਵੱਧ ਵੇਖਿਆ ਕਰੋ ਤਾਂ ਕਿ ਆਪਣੇ ਆਉਣ ਬੱਚਿਆਂ ਨੂੰ ਵੀ ਇਹੋ ਜਿਹੀਆਂ ਚੀਜ਼ਾਂ ਵਿਖਾਓ। ਆਉਣ ਵਾਲੇ ਓਲੰਪਿਕ 'ਚ ਆਪਣੇ ਬੱਚੇ ਪੰਜਾਬੀ ਵੱਧ ਤੋਂ ਵੱਧ ਜਾਣ। ਐਲ ਏ ਅਮੈਰੀਕਾ ਹੋਣ ਲੱਗਾ ਵਾ ਦੋ ਹਜ਼ਾਰ ਅਠਾਈ 'ਚ ਓਲੰਪਿਕ, ਅਤੇ ਉੱਥੇ ਆਉਂਦੀ ਵਾਰ ਆਪਣੇ ਬੱਚੇ ਵੱਧ ਤੋਂ ਵੱਧ ਜਾਣ, ਮਿਹਨਤਾਂ ਕਰਨ। ਇਹੋ ਜਿਹੀਆਂ ਚੀਜ਼ਾਂ ਵੱਧ ਤੋਂ ਵੱਧ ਵਿਖਾਇਆ ਕਰੋ। ਇਹੋ ਜਿਹਾ ਦੂਜੇ ਚੀਜ਼ਾਂ ਦੇ ਦੂਜੇ ਚੈਨਲ ਵਾਧੂ ਵਿਖਾਉਂਦੇ ਆ, ਪਰ ਆਪ ਸਰਚ ਕਰਿਆ ਕਰੋ ਵੀ ਕਿਹੜੀ ਚੀਜ਼ ਸਾਡੇ ਲਈ ਚੰਗੀ ਹੈ। ਸੋਸ਼ਲ ਮੀਡੀਆ ਇੱਕ ਬਹੁਤ ਵੱਡੀ ਪਾਵਰ ਆ ਅਤੇ ਜੇਕਰ ਇਹ 'ਤੇ ਚੰਗੀਆਂ ਚੀਜ਼ਾਂ ਵੇਖੀਆਂ ਜਾਣ। ਪਾਵਰ ਤੋਂ ਤੁਹਾਨੂੰ ਆਹ ਵੀਡੀਓ ਵਿਖਾਉਂਦੇ ਆ। ਇਹ ਹੈਗੀ ਬਿਹਾਰ ਦੇ ਮੁਜ਼ੱਫਰ ਮੁਜ਼ੱਫਰਪੁਰ ਦੀ, ਅਤੇ ਇਹ ਬੱਚਿਆਂ ਨੇ ਸੋਸ਼ਲ ਮੀਡੀਆ ਤੋਂ ਵੇਖ ਕੇ ਬੰਬ ਬਣਾ ਲਿਆ। ਬੰਬ ਹਾਲੇ ਚਲੋ ਬਣਿਆ ਨਹੀਂ ਪੂਰਾ ਅਤੇ ਬੰਬ ਜਿਹੜਾ ਵਿਸਫੋਟ ਹੋ ਗਿਆ, ਫਟ ਗਿਆ ਬੰਬ, ਚੱਲ ਗਿਆ। ਬੱਚਿਆਂ ਦੀ ਚਲੋ ਜਾਨ ਬਚ ਗਈ। ਅਤੇ ਆਹ ਪੰਜੇ ਬੱਚੇ ਤੁਸੀਂ ਵੇਖ ਸਕਦੇ ਜੇ ਮੁਜ਼ੱਫਰਪੁਰ ਬਿਹਾਰ ਦੇ ਜੇ, ਅਤੇ ਬੱਚਿਆਂ ਦੀ ਜਾਨ ਬਚ ਗਈ। ਵੀ ਸੋਸ਼ਲ ਮੀਡੀਆ ਐਡੀ ਪਾਵਰ ਆ ਵੀ ਇਹ ਤੋਂ ਵੇਖ ਕੇ ਬੰਦਾ ਕੁਝ ਵੀ ਸਿੱਖ ਸਕਦਾ। ਜੇਕਰ ਚੰਗੀਆਂ ਚੀਜ਼ਾਂ ਵੇਖਾਂਗੇ ਚੰਗੀਆਂ ਸਿੱਖਾਂਗੇ, ਜੇਕਰ ਮਾੜੀਆਂ ਵੇਖਾਂਗੇ ਤਾਂ ਫਿਰ ਮਾੜੀਆਂ ਹੀ ਸਿੱਖਾਂਗੇ ਅਤੇ ਉਹੋ ਜਿਹਾ ਅਸਰ ਆਪਣੇ 'ਤੇ ਹੁੰਦਾ। ਕੋਸ਼ਿਸ਼ ਕਰੀਏ ਵੀ ਆਪਣੇ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਵਿਖਾਈਏ, ਜਿਹੜਾ ਕੁਛ ਸਿੱਖਣ ਨੂੰ ਮਿਲੇ। ਗੇਮਾਂ ਵੱਲ ਵੱਧ ਤੋਂ ਵੱਧ ਬੱਚਿਆਂ ਨੂੰ ਤੋਰੀਏ, ਮਿਹਨਤ ਵੱਲ ਲਾਈਏ, ਗੁਰੂ ਲੜ ਲਾਈਏ ਵੱਧ ਤੋਂ ਵੱਧ। ਕਿੰਨੀਆਂ ਕਿੰਨੇ ਚੈਨਲ ਵਧੀਆ ਵਧੀਆ ਵੀ ਹੈਗੇ ਆ, ਉਹ ਵੇਖਿਆ ਕਰੋ, ਇਹੋ ਜਿਹਾ ਲੱਚਰਪੁਣਾ ਵੇਖਣ ਨਾਲੋਂ। ਹੁਣ ਇਹਦੀ ਗੱਲ ਕਰੀਏ ਤਾਂ ਕਮੇਟੀਆਂ ਵਾਲਿਆਂ ਨੂੰ ਵੀ ਚਾਹੀਦਾ, ਕਮੇਟੀ ਵਾਲੇ ਇਹਨੂੰ ਸੱਦ ਕੇ ਮੇਲੇ 'ਚ ਤੇ ਸਨਮਾਨਿਤ ਕਰਨ ਡਿਆ, ਸਨਮਾਨਿਤ ਵੀ ਗੁਰੂ ਤੇਗ ਬਹਾਦਰ ਜੀ ਦੀ ਫੋਟੋ ਨਾਲ ਕਰਨ ਡਿਆ ਅਤੇ ਉਹੋ ਜਿਹਾ ਸਨਮਾਨ ਲੈਣ ਵਾਲਾ ਨੰਗੇ ਸਿਰ ਮਹਾਰਾਜ ਦੀ ਫੋਟੋ ਦਾ ਸਨਮਾਨ ਲੈਣ ਡਿਆ। ਇਹਨੂੰ ਇੰਨਾ ਹੀ ਨਹੀਂ ਪਤਾ ਹੈਗਾ ਵੀ ਮੈਨੂੰ ਸਨਮਾਨ ਕਾਹਦਾ ਹੋਣ ਡਿਆ ਅਤੇ ਮੈਂ ਲੈਣਾ ਕਿੱਦਾਂ। ਅਤੇ ਕਮੇਟੀਆਂ ਵਾਲਿਆਂ ਨੂੰ ਵੀ ਚਾਹੀਦਾ ਵਾ ਵੀ ਵੱਧ ਤੋਂ ਵੱਧ, ਜਿਵੇਂ ਹੁਣ ਹਾਕੀ ਦੇ ਪਲੇਅਰ ਕਿੰਨੇ ਆਏ ਆ, ਉਹਨਾਂ ਨੂੰ ਮੇਲਿਆਂ 'ਚ ਸਨਮਾਨਿਤ ਕੀਤਾ ਜਾਵੇ। ਚਲੋ ਵੈਸੇ ਤਾਂ ਉਹਨਾਂ ਦੇ ਸਨਮਾਨਿਤ ਬਹੁਤ, ਉਹ ਸਨਮਾਨਿਤ ਦੇ ਮਤਲਬ ਬਹੁਤ ਉੱਪਰ ਚਲੇ ਗਏ, ਪਰ ਮੇਲਿਆਂ 'ਚ ਇਹ ਇਹਨਾਂ ਪਲੇਅਰਾਂ ਨੂੰ ਸਨਮਾਨਿਤ ਕੀਤਾ ਜਾਵੇ ਤਾਂ ਕਿ ਆਪਣੇ ਬੱਚੇ ਹੁੰਦੇ ਆ ਮੇਲੇ 'ਚ, ਉਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ ਵੀ ਇਹ ਪਲੇਅਰ ਇੱਦਾਂ ਓਲੰਪਿਕ ਖੇਡ ਕੇ ਆਇਆ, ਬਰਾਊਨਜ਼ ਮੈਡਲ ਲੈ ਕੇ ਆਇਆ। ਹੁਣ ਜਿੱਦਾਂ ਹਾਕੀ ਦੀ ਟੀਮ ਦੇ ਕਿੰਨੇ ਪਲੇਅਰ ਪੰਜਾਬੀ ਆ ਅਤੇ ਬਰਾਊਨਜ਼ ਮੈਡਲ ਲੈ ਕੇ ਆਏ, ਨਾਲੇ ਬੱਚਿਆਂ ਨੂੰ ਵੀ ਪਤਾ ਲੱਗੇ, ਬੱਚੇ ਵੀ ਉਤਸ਼ਾਹਿਤ ਹੋਣ, ਅੱਗੇ ਵਧਣ। ਸੋ ਆਪਣੀ ਤਾਂ ਛੋਟੀ ਜਿਹੀ ਅਪੀਲ ਹੀ ਆ, ਕਮੇਟੀਆਂ ਵਾਲਿਆਂ ਨੂੰ ਚਾਹੀਦਾ ਵਾ ਵੀ ਕੋਈ ਚੰਗਾ ਪ੍ਰਮੋਟ ਕਰੋ, ਇਹੋ ਜਿਹਾ ਗੰਦ ਪ੍ਰਮੋਟ ਨਾ ਕਰੋ। ਅਤੇ ਇਹਨਾਂ ਨੇ ਕੀ ਇਹਨਾਂ ਨੇ ਇਹੋ ਜਿਹਾ ਕੀਤਾ ਵਾ ਵੀ ਇਹਨਾਂ ਨੂੰ ਆਪਾਂ ਮੇਲਿਆਂ 'ਚ ਸੱਦ ਕੇ ਸਨਮਾਨਿਤ ਕਰਨ ਡਏ ਹਾਂ। ਕੋਈ ਚੱਜ ਦਾ ਕਰਮ ਕਰੀਏ, ਅੱਗੇ ਜਾ ਕੇ ਵੀ ਆਪਾਂ ਕੋਈ ਮੂੰਹ ਵਿਖਾਉਣਾ। ਅਤੇ ਚਲੋ ਆਪਾਂ ਲੈ ਕੇ ਕੋਈ ਵੀਡੀਓ ਤੁਹਾਡੇ ਲਈ ਹੋਰ ਆਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਅਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਉਂਦੇ ਰਵਾਂਗੇ, ਤੁਹਾਡੇ ਨਾਲ ਬਣੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।